ਤੁਹਾਡੇ ਮੂੰਹੋਂ ਨਿਕਲੇ ਸ਼ਬਦ ਜੇ ਕਿਸੇ ਨੂੰ ਖੁਸ਼ੀ ਦੇ ਸਕਦੇ ਹੋਣ, ਪਰ ਤੁਸੀਂ ਇੰਨਾ ਵੀ ਨਾ ਕਰੋ ਤਾਂ ਇਹ ਸੁਭਾਅ ਦੀ ਜਹਾਲਤ ਹੀ ਆਖੀ ਜਾ ਸਕਦੀ ਹੈ। ਤੁਹਾਡਾ ਖਰਚ ਕੁਝ ਨਹੀਂ ਹੁੰਦਾ ਇੱਦਾਂ ਕਰਨ ਨਾਲ, ਬਸ ਆਪਣੇ ਜਗਦੇ ਦੀਵੇ ਨਾਲ ਦੂਜੇ ਦਾ ਦੀਵਾ ਬਾਲਣਾ। ਨਾ ਤਾਂ ਤੁਹਾਡਾ ਤੇਲ ਖਰਚ ਹੋਇਆ, ਨਾ ਬੱਤੀ, ਪਰ ਦੂਜੇ ਦੇ ਘਰ ਵਿੱਚ ਚਾਨਣ ਹੋ ਗਿਆ। ਫਰਾਂਸ ਦਾ ਵੇਰਨ ਜੇਮਜ਼ ਔਸਚਾਈਲਡ ਸੰਸਾਰ ਦੇ ਧਨਾਢਾਂ 'ਚ ਥਾਂ ਰੱਖਦਾ ਸੀ। ਇੱਕ ਦਿਨ ਉਸ ਨਾਲ ਫਰਾਂਸ ਦਾ ਪ੍ਰਸਿੱਧ ਕਲਾਕਾਰ ਯੂਜੇਨ ਡਿਲਾਕਰੋਇਕਸ ਰਾਤ ਦੀ ਰੋਟੀ ਖਾ ਰਿਹਾ ਸੀ। ਗੱਲਾਂ-ਗੱਲਾਂ ਦੇ ਵਿੱਚ ਕਲਾਕਾਰ ਨੇ ਦੱਸਿਆ ਕਿ ਉਹ ਕਿਸੇ ਅਜਿਹੇ ਮਾਡਲ ਦੀ ਭਾਲ ਵਿੱਚ ਹੈ ਜਿਸ ਦੇ ਆਧਾਰ 'ਤੇ ਇੱਕ ਮੰਗਤੇ ਦੀ ਤਸਵੀਰ ਬਣਾ ਸਕੇ। ਕਲਾਕਾਰ ਨੇ ਰੋਟੀ ਖਾਂਦਿਆਂ ਮੇਜ਼ਬਾਨ ਵੇਰਨ ਵੱਲ ਡੂੰਘੀ ਝਾਤ ਮਾਰੀ। ਉਸ ਨੂੰ ਜਾਪਿਆ, ਇਹੀ ਉਹ ਚਿਹਰਾ ਹੈ ਜਿਸ ਦੀ ਉਸ ਨੂੰ ਭਾਲ ਸੀ। ਕਲਾਕਾਰ ਨੇ ਵੇਰਨ ਨਾਲ ਗੱਲ ਸਾਂਝੀ ਕੀਤੀ। ਕਲਾ ਪ੍ਰੇਮੀ ਹੋਣ ਸਦਕਾ ਵੇਰਨ ਨੇ ਦੋਸਤ ਦੀ ਪੇਸ਼ਕਸ਼ ਮੰਨ ਲਈ। ਅਗਲੇ ਦਿਨ ਜਦੋਂ ਵੇਰਨ ਕਲਾਕਾਰ ਦੇ ਸਟੂਡੀਓ 'ਚ ਗਿਆ ਤਾਂ ਕਲਾਕਾਰ ਨੇ ਉਸ ਦਾ ਮੇਕਅਪ ਕਰਕੇ ਇੰਜ ਦਾ ਰੂਪ ਬਣਾ ਦਿੱਤਾ ਕਿ ਬਿਲਕੁਲ ਮੰਗਤਾ ਜਾਪ ਰਿਹਾ ਸੀ। ਉਸ ਦੇ ਹੱਥਾਂ 'ਚ ਇੱਕ ਸੋਟੀ ਵੀ ਫੜਾ ਦਿੱਤੀ। ਉਸ ਨੂੰ ਅਜਿਹੀ ਥਾਂ ਬਿਠਾ ਦਿੱਤਾ ਕਿ ਇਉਂ ਜਾਪੇ ਜਿਵੇਂ ਕਿਸੇ ਮੰਦਰ ਦੀਆਂ ਪੌੜੀਆਂ 'ਚ ਆਰਾਮ ਕਰਨ ਲਈ ਬੈਠ ਰਿਹਾ ਹੋਵੇ। ਉਸ ਨੂੰ ਉੱਥੇ ਬਿਠਾ ਕੇ ਕਲਾਕਾਰ ਆਪ ਕਿਸੇ ਹੋਰ ਕੰਮ ਚਲਾ ਗਿਆ। ਉਸੇ ਵੇਲੇ ਉਸ ਕਲਾਕਾਰ ਦਾ ਕੋਈ ਚੇਲਾ ਉੱਧਰ ਆ ਨਿਕਲਿਆ। ਉਹ ਵੇਰਨ ਨੂੰ ਸੱਚੀਓਂ ਕੋਈ ਮੰਗਤਾ ਸਮਝਦਿਆਂ ਉਸ ਨੂੰ ਪੈਸੇ ਦੇ ਕੇ ਗਾਂਹ ਲੰਘ ਗਿਆ। ਵੇਰਨ ਨੇ ਧੰਨਵਾਦ ਕੀਤਾ, ਸਿੱਕਾ ਜੇਬ 'ਚ ਪਾ ਲਿਆ। ਥੋੜ੍ਹੇ ਚਿਰ ਪਿੱਛੋਂ ਕਲਾਕਾਰ ਵਾਪਸ ਆ ਗਿਆ। ਵੇਰਨ ਨੇ ਸਾਰੀ ਗੱਲ ਦੱਸੀ। ਸਿੱਕਾ ਦੇਣ ਵਾਲੇ ਬਾਰੇ ਜਾਣਨਾ ਚਾਹਿਆ। ਕਲਾਕਾਰ ਨੇ ਦੱਸਿਆ ਕਿ ਉਹ ਮੁੰਡਾ ਸਾਊ ਹੈ, ਤੇਜ਼ ਬੁੱਧੀ ਵਾਲਾ ਹੈ, ਪਰ ਆਰਥਿਕ ਪੱਖੋਂ ਕਮਜ਼ੋਰ ਹੀ ਹੈ। ਵੇਰਨ ਉੱਥੋਂ ਵਿਹਲਾ ਹੋ ਕੇ ਆਪਣੇ ਦਫ਼ਤਰ ਗਿਆ ਅਤੇ ਉਸ ਦਾਨ ਦਾਤੇ ਨੌਜਵਾਨ ਨੂੰ ਖ਼ਤ ਲਿਖਿਆ। ਦਾਨ ਦਾ ਮੋੜਵਾਂ ਫਲ ਜ਼ਰੂਰ ਮਿਲਦਾ ਹੈ। ਜੋ ਦਾਨ ਉਸ ਸਟੂਡੀਓ ਕੋਲ ਭਿਖਾਰੀ ਨੂੰ ਦਿੱਤਾ ਸੀ, ਉਸ ਦੇ ਮੋੜਵੇਂ ਫਲ ਵਜੋਂ ਵੇਰਨ ਦੇ ਦਫ਼ਤਰ ਆ ਕੇ 10,000 ਫਰਾਂਕ ਲੈ ਜਾਵੇ। ਉਪਰੋਕਤ ਸਾਰੀ ਗਾਥਾ ਤੋਂ ਇਹੀ ਸਿੱਧ ਹੁੰਦਾ ਹੈ ਕਿ ਮਨੁੱਖ ਕਿੰਨਾ ਵੀ ਭਾਵੇਂ ਰੁੱਝਿਆ ਹੋਵੇ, ਕਿੰਨਾ ਵੀ ਸੰਕਟ 'ਚ ਘਿਰਿਆ ਹੋਵੇ, ਫਿਰ ਵੀ ਜੇ ਉਹ ਬਾਗੋ-ਬਾਗ ਰਹਿੰਦਾ ਹੈ ਤਾਂ ਆਪਣੇ ਫਰਜ਼ ਵੱਲ ਧਿਆਨ ਰੱਖਦਾ ਹੈ, ਉਸ ਦਾ ਮੋੜਵਾਂ ਫਲ ਜ਼ਰੂਰ ਮਿਲਦਾ ਹੈ। ਉਹ ਚੇਲਾ ਭਾਵੇਂ ਕਿੰਨਾ ਪਰੇਸ਼ਾਨ ਅਤੇ ਰੁਝੇਵੇਂ 'ਚ ਸੀ, ਫਿਰ ਵੀ ਉਸਨੇ ਭਿਖਾਰੀ ਵੱਲ ਆਪਣਾ ਫਰਜ਼ ਨਿਭਾਇਆ। ਇਸ ਲਈ ਜਿਸ ਵਿਦਿਆਰਥੀ ਨੂੰ ਆਪਣੀ ਕਲਾ ਸਾਧਨਾ 'ਚ ਪੈਸੇ ਦੀ ਥੁੜ ਰੁਕਾਵਟ ਬਣਦੀ ਸੀ, ਉਸ ਨੂੰ ਵੇਰਨ ਨੇ ਮੰਗਤੇ ਦੇ ਰੂਪ 'ਚ ਆ ਕੇ ਪੂਰਾ ਕਰ ਦਿੱਤਾ, ਕਿਉਂਕਿ ਨੌਜਵਾਨ ਦੇ ਮਨ 'ਚ ਦੂਜੇ ਲਈ ਦਇਆ ਭਾਵ, ਪ੍ਰੇਮ ਅਤੇ ਹਮਦਰਦੀ ਸੀ।
ਵਿਲਹਮ ਹੈਂਪਬੋਲਟ ਨੇ ਅਜਿਹੇ ਹੀ ਮੌਕੇ ਆਖਿਆ ਸੀ, "ਇਹ ਜ਼ਰੂਰੀ ਧਿਆਨ ਦੇਣ ਦੀ ਗੱਲ ਹੈ ਕਿ ਜਦੋਂ ਅਸੀਂ ਆਪਣੇ ਫਰਜ਼ ਪੂਰਤੀ ਲਈ ਦੁੱਖ-ਸੁੱਖ ਦੀ ਚਿੰਤਾ ਕਰੇ ਬਿਨਾਂ ਸਾਰਾ ਤਰਾਣ ਲਾ ਦਿੰਦੇ ਹਾਂ, ਤਾਂ ਉਸ ਦੇ ਨਤੀਜੇ ਵਜੋਂ ਕੁਦਰਤੀ ਹੀ ਸਾਨੂੰ ਖੁਸ਼ੀ ਅਤੇ ਆਨੰਦ ਮਿਲਦਾ ਹੈ। ਜਦੋਂ ਅਸੀਂ ਆਪਣਾ ਰੋਜ਼ ਦਾ ਕੰਮ ਬੜੀ ਇਮਾਨਦਾਰੀ ਨਾਲ ਕਰਦੇ ਹਾਂ, ਕਿਸੇ ਤਰ੍ਹਾਂ ਦੀ ਹਿਚਕਾਹਟ ਦਿਖਾਏ ਬਿਨਾਂ ਖੁੱਲ੍ਹੇ ਦਿਲ ਨਾਲ ਕੰਮ ਪੂਰਾ ਚਾੜ੍ਹਦੇ ਹਾਂ, ਭਾਵੇਂ ਨਤੀਜੇ ਬਾਰੇ ਨਾ ਸੋਚੀਏ, ਪਰ ਖੁਸ਼ੀ ਸਾਨੂੰ ਜ਼ਰੂਰ ਮਿਲਦੀ ਹੈ।" ਇਸ ਸਬੰਧ ਵਿੱਚ ਜਿਊਰਿਜ਼ ਨੇ ਆਖਿਆ ਸੀ, "ਮਨੁੱਖ ਨੂੰ ਇਹ ਪਤਾ ਲੱਗਣਾ ਕਿ ਉਸ ਨੇ ਆਪਣਾ ਫਰਜ਼ ਨਿਭਾਇਆ ਹੈ, ਉਸ ਨੂੰ ਰਾਤ ਦੇ ਰਸੀਲੇ ਸੰਗੀਤ ਵਾਂਗ ਸੁਖਦਾਈ ਜਾਪਦਾ ਹੈ।" ਗਲੈਡਸਟੋਨ ਮੰਨਦਾ ਸੀ, "ਮੈਨੂੰ ਸਭ ਤੋਂ ਵੱਧ ਸਕੂਨ ਮਿਹਨਤ ਤੋਂ ਹੀ ਮਿਲਦਾ ਹੈ। ਮੈਂ ਬਚਪਨ 'ਚ ਹੀ ਉੱਦਮ ਕਰਨ ਦੀ ਆਦਤ ਪਾ ਲਈ ਸੀ, ਉਸ ਦਾ ਮੋੜਵਾਂ ਫਲ ਮੈਨੂੰ ਮਿਲਿਆ ਹੈ। ਨੌਜਵਾਨ ਤਾਂ ਹਰੇਕ ਤਰ੍ਹਾਂ ਦੇ ਫਰਜ਼ ਨੂੰ ਪਿੱਠ ਦਿੰਦੇ ਹਨ ਤੇ ਆਰਾਮ ਮਹਿਸੂਸਦੇ ਹਨ, ਪਰ ਮੈਨੂੰ ਸਭ ਤੋਂ ਵੱਧ ਆਰਾਮ ਉਦੋਂ ਮਿਲਦਾ ਜਦੋਂ ਮੈਂ ਇੱਕ ਕੰਮ ਪੂਰਾ ਚਾੜ੍ਹ ਕੇ ਨਾਲ ਦੀ ਨਾਲ ਦੂਜਾ ਸ਼ੁਰੂ ਕਰ ਲੈਂਦਾ ਹਾਂ।" ਜਦੋਂ ਕਿਤਾਬ ਪੜ੍ਹਦਿਆਂ ਅਤੇ ਵਿਚਾਰ ਕਰਦਿਆਂ ਥਕਾਵਟ ਮਹਿਸੂਸ ਕਰੋ ਤਾਂ ਬਾਹਰ ਖੁੱਲ੍ਹੀ ਧੁੱਪੇ ਹਵਾ ਹਾਰੇ ਬੈਠੋ ਤਾਂ ਕਿ ਸਰੀਰ ਤਾਜ਼ਗੀ ਮਹਿਸੂਸ ਕਰੇ। ਇੱਦਾਂ ਛੇਤੀ ਹੀ ਦਿਮਾਗ ਸ਼ਾਂਤ ਹੋ ਜਾਏਗਾ। ਸਰੀਰ ਦੀ ਸਿਹਤਮੰਦੀ ਲਈ ਕੁਦਰਤ ਦੀਆਂ ਸਰਗਰਮੀਆਂ ਜਾਰੀ ਰਹਿੰਦੀਆਂ ਹਨ। ਜਦੋਂ ਅਸੀਂ ਸੁੱਤੇ ਹੁੰਦੇ ਹਾਂ, ਉਸ ਸਮੇਂ ਵੀ ਸਾਡਾ ਦਿਲ ਧੜਕਦਾ ਤਾਂ ਰਹਿੰਦਾ ਹੀ ਹੈ। ਮੈਂ ਹਮੇਸ਼ਾ ਹੀ ਕੁਦਰਤ ਦੇ ਨੇੜੇ ਰਹਿਣ ਦਾ ਯਤਨ ਕਰਦਾ ਹਾਂ ਅਤੇ ਉਸ ਮੁਤਾਬਕ ਵਿਚਰਦਾ ਹਾਂ। ਨਤੀਜੇ ਵਜੋਂ ਮੈਨੂੰ ਗੂੜ੍ਹੀ ਤੇ ਸ਼ਾਂਤ ਨੀਂਦ ਆਉਂਦੀ ਹੈ, ਹਾਜ਼ਮਾ ਦਰੁਸਤ ਅਤੇ ਅਗਲੇ ਦਿਨ ਦੇ ਕੰਮ ਲਈ ਰਾਖਵੀਂ ਊਰਜਾ। ਮੈਂ ਸਮਝਦਾ ਹਾਂ ਕਿ ਮਿਹਨਤ ਦਾ ਇਹੀ ਇਨਾਮ ਮੈਨੂੰ ਮਿਲਦਾ ਹੈ। ਹੋਰੇਸ ਨੇ ਕਿਹਾ ਸੀ, "ਚੰਗੇ ਸੁਭਾਅ ਦੇ ਕਾਰਨ ਮੇਰੇ ਕੰਮ ਦਾ ਸਦਾ ਇਹੀ ਮਹੱਤਵ ਰਿਹਾ ਹੈ ਜਿਵੇਂ ਮੱਛੀ ਲਈ ਪਾਣੀ ਦਾ ਹੁੰਦਾ ਹੈ। ਹਜ਼ਾਰਾਂ ਵਾਰੀ ਲੋਕਾਂ ਦੇ ਮੂੰਹੋਂ ਇਹ ਸੁਣ ਕੇ ਮੈਨੂੰ ਹੈਰਾਨੀ ਹੁੰਦੀ ਰਹੀ ਕਿ ਮੈਨੂੰ ਇਹ ਕੰਮ ਪਸੰਦ ਨਹੀਂ ਜਾਂ ਮੈਂ ਇਸ ਕੰਮ ਦੇ ਬਦਲੇ ਉਹ ਕੰਮ ਕਰਨਾ ਚਾਹੁੰਦਾ ਹਾਂ। ਪਰ ਮੇਰੇ ਹਿੱਸੇ ਜਦ ਵੀ ਕੋਈ ਕੰਮ ਆਇਆ, ਮੈਂ ਉਸ ਦੇ ਵਿਸ਼ੇ ਬਾਰੇ ਕਦੇ ਸੋਚਿਆ ਹੀ ਨਹੀਂ। ਬਸ ਜੀ-ਜਾਨ ਨਾਲ ਉਸ ਕੰਮ ਨੂੰ ਨਿਬੇੜਨ 'ਚ ਜੁਟ ਗਿਆ ਅਤੇ ਜਿਵੇਂ ਸੂਰਜ ਨੇ ਚੜ੍ਹਨਾ ਜ਼ਰੂਰੀ ਹੁੰਦਾ ਹੈ, ਉਸੇ ਤਰ੍ਹਾਂ ਉਸ ਕੰਮ ਦਾ ਨਿਬੜਨਾ ਵੀ ਜ਼ਰੂਰ ਰਿਹਾ।" ਕਿਸੇ ਵਿਅਕਤੀ ਦਾ ਆਪਣੇ ਤੌਰ 'ਤੇ ਖੁਸ਼ ਰਹਿਣਾ ਬੜੀ ਛੋਟੀ ਜਿਹੀ ਗੱਲ ਹੈ, ਪਰ ਉਸ ਵਿਅਕਤੀ ਦੀ ਕੁਝ ਵਿਸ਼ੇਸ਼ ਜ਼ਰੂਰਤ ਹੈ, ਉਹ ਬੜਾ ਮਹੱਤਵਪੂਰਨ ਹੈ। ਸਿਰਫ ਉਹੀ ਲੋਕ ਖੁਸ਼ ਰਹਿੰਦੇ ਹਨ ਜੋ ਆਪਣੀ ਖੁਸ਼ੀ ਲਈ ਹੀ ਨਾ ਲੁਸ਼ਦੇ, ਕਿਸੇ ਉਦੇਸ਼ ਲਈ ਕੰਮ ਕਰਦੇ ਹਨ। ਦੂਜਿਆਂ ਨੂੰ ਬਾਗੋ-ਬਾਗ ਕਰਨ ਤੋਂ ਵਧ ਕੇ ਹੋਰ ਕੋਈ ਆਨੰਦ ਨਹੀਂ ਹੈ। ਦੂਜਿਆਂ ਨੂੰ ਖੁਸ਼ ਰੱਖਣ 'ਚ ਮਨੁੱਖ ਨੂੰ ਜਿਸ ਅੰਦਰੂਨੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਉਸ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਇਸੇ ਲੜੀ ਅਧੀਨ ਕਾਰਲਾਇਲ ਨੇ ਕਿਹਾ ਹੈ, ਇਹ ਬੜੀ ਵੱਡੀ ਗੱਲ ਹੈ ਕਿ ਅਸੀਂ ਰੱਬ ਦੀ ਇਸ ਦੁਨੀਆ ਦਾ ਕੋਈ ਖੂੰਜਾ ਅਜਿਹਾ ਵਧੇਰਾ ਲਾਭਵੰਦਾ, ਫਲਦਾਇਕ ਅਤੇ ਸੁੰਦਰ ਬਣਾਈਏ ਕਿ ਜਿਸ ਨਾਲ ਰੱਬ ਖੁਸ਼ ਹੋ ਕੇ ਮਨੁੱਖ ਦੇ ਦਿਲ ਨੂੰ ਹੋਰ ਵਧੇਰੇ ਬੁੱਧੀਮੱਤਾਪੂਰਨ, ਬੀਰਤਾਪੂਰਨ, ਖੁਸ਼ ਅਤੇ ਚੰਗੇ ਭਾਗਾਂ ਵਾਲਾ, ਸਾਂਝਾ ਜਿਹਾ ਬਣਾਉਣ, ਜਿਸ ਨਾਲ ਉਹ ਉਸ ਨੂੰ ਘੱਟ ਤੋਂ ਘੱਟ ਨਿੰਦਣ। ਸੇਵਾ ਭਾਵ 'ਚ ਖੁਸ਼ੀ ਮਹਿਸੂਸ ਕਰਨੀ ਅਤੇ ਸੰਸਾਰ 'ਚ ਸੇਵਾ ਕਰਨ ਦਾ ਮੌਕਾ ਲੱਭਣਾ, ਇਸ ਤੋਂ ਵਧ ਕੇ ਹੋਰ ਕੀ ਹੋ ਸਕਦਾ ਹੈ? ਲਿੰਕਨ ਆਖਦਾ ਹੁੰਦਾ ਸੀ, ਰੱਬ ਵੀ ਆਮ ਬੰਦੇ ਨੂੰ ਪਿਆਰ ਕਰਦਾ ਹੈ ਵਧ ਕੇ, ਤਦੇ ਤਾਂ ਰੱਬ ਨੇ ਉਹਨਾਂ ਦੀ ਗਿਣਤੀ ਜ਼ਿਆਦਾ ਅਤੇ ਦੂਜਿਆਂ ਦੀ ਗਿਣਤੀ ਘੱਟ ਰੱਖੀ ਹੈ। ਆਪਣੀ ਖੁਸ਼ੀ ਦੇ ਸਾਰੇ ਸੋਮਿਆਂ ਨੂੰ ਦੂਜਿਆਂ ਦੀ ਭੇਂਟ ਚੜ੍ਹਾਉਣ ਤੋਂ ਉੱਤਮ ਹੋਰ ਕਿਹੜਾ ਪਵਿੱਤਰ ਕਾਰਜ ਹੋ ਸਕਦਾ ਹੈ? ਉਸ ਤੋਂ ਵਧ ਕੇ ਹੋਰ ਕੋਈ ਦੌਲਤਮੰਦ ਨਹੀਂ ਹੋ ਸਕਦਾ ਜੋ ਇਸ ਤਰ੍ਹਾਂ ਦੇ ਕੰਮਾਂ 'ਚ ਲੱਗਿਆ ਹੋਇਆ ਹੈ। ਦੂਜਿਆਂ ਲੋਕਾਂ 'ਤੇ ਰੱਬ ਦੀ ਵਰ-ਪਰੂਤੀ ਘੜੀ ਆਵੇ, ਇਹੀ ਸਵਰਗ ਦਾ ਸਭ ਤੋਂ ਵੱਡਾ ਸੁੱਖ ਹੈ। ਜੋ ਲੋਕ ਦੂਜਿਆਂ ਦੀ ਹਨੇਰੀ ਜ਼ਿੰਦਗੀ ਵਿੱਚ ਆਪਣੀਆਂ ਕੋਸ਼ਿਸ਼ਾਂ ਸਦਕਾ ਸੂਰਜ ਦੀ ਰੌਸ਼ਨੀ ਪਹੁੰਚਾਉਂਦੇ ਰਹੇ ਹਨ, ਇਸ ਸੰਸਾਰ ਵਿੱਚ ਉਹਨਾਂ ਦੀ ਸਦੀਵੀ ਯਾਦ ਰਹੇਗੀ, ਕਦੇ ਮਿਟ ਨਹੀਂ ਸਕਦੀ। ਲੈਂਬ ਨੇ ਕਿਹਾ ਸੀ, ਮਨੁੱਖ ਨੂੰ ਧਨ ਦੌਲਤ ਨਾਲ ਕਦੇ ਖੁਸ਼ੀ ਨਹੀਂ ਮਿਲੀ, ਇਹੀ ਮੇਰੇ ਲਈ ਆਨੰਦ ਦੀ ਸਭ ਤੋਂ ਵੱਡੀ ਗੱਲ ਹੈ। ਇਸੇ ਤਰ੍ਹਾਂ ਫਰੈਂਕਲਿਨ ਨੇ ਵੀ ਕਿਹਾ, ਪੈਸੇ ਨੇ ਅੱਜ ਤੱਕ ਕਿਸੇ ਨੂੰ ਖੁਸ਼ੀ ਨਹੀਂ ਦਿੱਤੀ, ਕਿਉਂਕਿ ਧਨ ਦੀ ਫਿਤਰਤ ਵਿੱਚ ਆਨੰਦ ਪੈਦਾ ਕਰਨਾ ਹੈ ਹੀ ਨਹੀਂ। ਜਿਹੜੇ ਪਰਉਪਕਾਰ ਕਮਾਉਂਦੇ ਹਨ, ਉਹਨਾਂ ਦੀ ਜ਼ਿੰਦਗੀ ਸ਼ਾਂਤ ਨਾਰਮਲ ਰਹਿੰਦੀ ਹੈ। ਜੀਨ ਇੰਗਲੋ ਦੀ ਹੀ ਮਿਸਾਲ ਲਵੋ। ਉਸ ਦੇ ਕਾਵਿ ਸੰਗ੍ਰਹਿ ਦੀਆਂ ਕਿਤਾਬਾਂ ਅਤੇ ਲੇਖ ਸੰਗ੍ਰਹਿ ਦੀਆਂ 50,000 ਕਿਤਾਬਾਂ ਦੀ ਵਿਕਰੀ ਤੋਂ ਜੋ ਕਮਾਈ ਹੁੰਦੀ ਸੀ, ਲੋੜਵੰਦਾਂ ਵਿੱਚ ਵੰਡ ਦਿੱਤੀ ਜਾਂਦੀ ਸੀ। ਉਸ ਨੇ ਇੱਕ ਕਾਪੀਰਾਈਟ ਲੰਗਰ ਕਾਇਮ ਕੀਤਾ ਹੋਇਆ ਸੀ। ਉਸ ਦੇ ਨੇੜੇ ਹਸਪਤਾਲਾਂ 'ਚ ਜਿਨ੍ਹਾਂ ਗਰੀਬ ਮਰੀਜ਼ਾਂ ਨੂੰ ਛੁੱਟੀ ਹੋਣ ਵਾਲੀ ਹੁੰਦੀ, ਉਹਨਾਂ ਨੂੰ ਹਫ਼ਤੇ ਵਿੱਚ 3 ਵਾਰ ਇਸ ਭੰਡਾਰੇ 'ਤੇ ਬੁਲਾਉਂਦੀ। ਬੇਹੱਦ ਸਕੂਨ ਮਿਲਦਾ ਉਸ ਨੂੰ। ਆਤਮ ਸ਼ਾਂਤੀ ਨਾਲ ਉਸ ਦਾ ਮਨ ਡੁੱਲ੍ਹ-ਡੁੱਲ੍ਹ ਪੈਂਦਾ। ਰਿਸਕਨ ਨੂੰ ਜਦ ਵਿਰਾਸਤੀ ਹੱਕ ਸਦਕਾ ਹਜ਼ਾਰਾਂ ਡਾਲਰ ਮਿਲੇ ਤਾਂ ਉਸ ਅਨੇਕਾਂ ਚੰਗੇ ਕੰਮ ਕੀਤੇ। ਆਪਣੀ ਪੜ੍ਹਾਈ ਲਈ ਤੰਗੀ-ਤੁਰਸੀ ਵਿਰੁੱਧ ਜੁਝਾਰੂ ਵਿਦਿਆਰਥੀਆਂ ਦੀ ਮਦਦ ਕੀਤੀ। ਕੰਮਕਾਜੀ ਮਰਦ ਔਰਤਾਂ ਲਈ ਆਦਰਸ਼ ਰਿਹਾਇਸ਼ ਦਾ ਪ੍ਰਬੰਧ ਕੀਤਾ। ਲੰਦਨ 'ਚੋਂ ਬਾਹਰ ਬੰਜਰ ਪਈ ਜ਼ਮੀਨ ਨੂੰ ਖੇਤੀਯੋਗ ਬਣਾਉਣ ਲਈ ਹੰਭਲੇ ਮਾਰੇ। ਜ਼ਮੀਨ ਉਪਜਾਊ ਹੋਣ ਸਦਕਾ ਲੋਕਾਂ ਦਾ ਜੀਵਨ ਬਿਹਤਰ ਹੋਇਆ। ਜਿਹੜੇ ਖੁਦ ਆਪਣੀਆਂ ਕਮਜ਼ੋਰੀਆਂ ਜਾਂ ਸਮਾਜ ਦੀ ਬੇਰੁਖੀ ਕਾਰਨ ਪਛੜ ਗਏ ਸਨ, ਉਹ ਗਰੀਬ ਕਲਾਕਾਰਾਂ ਦੀ ਮਦਦ ਲਈ ਹਮੇਸ਼ਾ ਤਿਆਰ ਰਹਿੰਦਾ। ਉਸ ਨੇ ਨੌਜਵਾਨਾਂ ਦੀ ਕਲਾ ਵਿੱਚ ਭਾਗੀਦਾਰੀ ਪੈਦਾ ਕੀਤੀ। ਇਸੇ ਲੜੀ ਅਧੀਨ ਉਸ ਨੇ ਹੋਲਮੈਨ ਹੰਟ ਤੋਂ 10 ਵਾਟਰ ਕਲਰ ਤਸਵੀਰਾਂ ਖਰੀਦੀਆਂ। ਹੰਟ ਦਾ ਹੱਥ ਸੁਖਾਲਾ ਹੋ ਗਿਆ। ਉਹ ਚਿੱਤਰ ਲੰਦਨ ਦੇ ਇੱਕ ਪਬਲਿਕ ਸਕੂਲ ਵਿੱਚ ਟੰਗ ਦਿੱਤੇ। ਏਦਾਂ ਉਸ ਨੇ ਹੰਟ ਅਤੇ ਵਿਦਿਆਰਥੀਆਂ ਦੋਹਾਂ ਨੂੰ ਉਤਸ਼ਾਹਿਤ ਕੀਤਾ।
ਇਸ ਤੋਂ ਬਿਨਾਂ ਆਪਣੀਆਂ ਕਿਤਾਬਾਂ ਤੋਂ ਹੋਣ ਵਾਲੀ ਆਮਦਨ ਵੀ ਲੋਕ ਭਲਾਈ ਕਾਰਜਾਂ ਵਿੱਚ ਖਰਚੀ। ਪਰ ਫਿਰ ਵੀ ਅਸਲੀ ਸਮੱਸਿਆ ਅਜੇ ਸੁਲਝ ਨਹੀਂ ਸੀ ਸਕੀ। ਗਰੀਬ ਵਿਦਿਆਰਥੀਆਂ ਦੀਆਂ ਟੋਲੀਆਂ ਆਈਆਂ ਹੀ ਰਹਿੰਦੀਆਂ। ਕੰਮਕਾਜੀ ਮਰਦ ਔਰਤਾਂ ਦੀਆਂ ਮੁਸ਼ਕਲਾਂ ਘਟੀਆਂ ਜ਼ਰੂਰ, ਪਰ ਪੂਰੀ ਤਰ੍ਹਾਂ ਦੂਰ ਨਹੀਂ ਸਨ ਹੋਈਆਂ। ਇਸ ਤੋਂ ਬਿਨਾਂ ਮੁਸ਼ਕਲਾਂ ਹੋਰ ਵੀ ਬਥੇਰੀਆਂ ਮੂੰਹ ਅੱਡੀ ਖੜੋਤੀਆਂ ਸਨ। ਇਸ ਲਈ ਉਸ ਨੇ ਕੇਵਲ ਆਪਣੀ ਜਾਇਦਾਦ ਓਨੀ ਕੁ ਰੱਖੀ ਜਿਸ ਤੋਂ ਉਸ ਨੂੰ 1500 ਪਾਉਂਡ ਸਾਲਾਨਾ ਖਰਚ ਲਈ ਆਉਂਦੇ ਰਹਿਣ। ਬਾਕੀ ਜਾਇਦਾਦ ਵੇਚ ਕੇ ਸਾਰੀ ਰਕਮ ਉਹਨਾਂ ਕੰਮਾਂ 'ਤੇ ਖਰਚ ਕੀਤੀ ਜਿਨ੍ਹਾਂ ਨਾਲ ਲੋਕਾਂ ਦਾ ਭਲਾ ਹੋ ਸਕੇ। ਜੋ ਬੰਦਾ ਲਗਾਤਾਰ ਨਿਰਾਸ਼ ਅਤੇ ਉਦਾਸ ਰਹਿੰਦਾ ਹੈ, ਉਹ ਜੇ ਦੁਨੀਆ ਦੇ ਦੂਜੇ ਲੋਕਾਂ ਨੂੰ ਦੇਖੇ, ਘੋਖੇ ਅਤੇ ਸੰਸਾਰ ਦੀ ਮਰਦਮਸ਼ੁਮਾਰੀ ਦੇ ਆਧਾਰ 'ਤੇ ਸਾਰੇ ਅੰਕੜੇ ਆਪਣੇ ਮੂਹਰੇ ਰੱਖ ਲਵੇ ਤਾਂ ਉਸ ਨੂੰ ਅੰਦਾਜ਼ਾ ਹੋ ਜਾਵੇ ਕਿ ਸੰਸਾਰ ਦੇ ਲੱਖਾਂ ਕਰੋੜਾਂ ਲੋਕ ਅਜਿਹੇ ਹੋਣਗੇ ਜੋ ਉਸ ਦੇ ਭਾਗ ਨਾਲ ਆਪਣੇ ਭਾਗ ਬਦਲਣ ਲਈ ਤਿਆਰ ਹੋਣਗੇ। ਉਹਨਾਂ ਨੂੰ ਦੇਖ ਕੇ ਉਸ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ। ਫਿਰ ਉਸ ਨੂੰ ਚਾਹੀਦਾ ਹੈ ਕਿ ਅਜਿਹਾ ਕੰਮ ਕਰੇ ਜੋ ਦੂਜਿਆਂ ਲਈ ਮਦਦਗਾਰ ਹੋ ਸਕੇ। ਉਸ ਨੂੰ ਵੱਧ ਤੋਂ ਵੱਧ ਚੰਗਾ ਕੰਮ ਕਰਨਾ ਚਾਹੀਦਾ ਹੈ, ਆਪਣੇ ਦੁੱਖਾਂ ਨੂੰ ਭੁੱਲ ਜਾਏ। ਰੱਬ ਨੂੰ ਲਗਾਤਾਰ ਉਹਨਾਂ ਦੇ ਸੁੱਖ ਵਾਧੇ ਲਈ ਅਰਦਾਸ ਕਰੇ, ਹੇ ਪਰਮਾਤਮਾ, ਮੈਨੂੰ ਫਿਰ ਉਸੇ ਰਾਹ 'ਤੇ ਨਾ ਜਾਣਾ ਪਵੇ, ਮੇਰੀ ਦਸ਼ਾ ਕਮਜ਼ੋਰ ਨਾ ਹੋਵੇ। ਜੇ ਉਹ ਬੰਦਾ ਇੱਦਾਂ ਕਰਨਾ ਚਾਹੁੰਦਾ ਹੈ ਤਾਂ ਕੋਸ਼ਿਸ਼ ਕਰੇ, ਦੂਜਿਆਂ ਦੀ ਮਦਦ ਕਰਕੇ ਉਹ ਆਪਣਾ ਭਵਿੱਖ ਸੁਧਾਰ ਸਕਦਾ ਹੈ। ਗੋਰਡਨ ਨਾਂ ਦੇ ਇੱਕ ਅੰਗਰੇਜ਼ ਨੂੰ ਚੀਨ ਦੀ ਔਖੀ ਘੜੀ ਸਮੇਂ ਚੀਨ ਸਾਮਰਾਜ ਦੀ ਨੇਵੀ 'ਚ ਸੇਵਾ ਕਰਨ 'ਤੇ ਸਰਕਾਰ ਵੱਲੋਂ ਖੂਬ ਮਾਣ ਸਨਮਾਨ ਅਤੇ ਜਾਇਦਾਦ ਮਿਲੀ। ਜਦ ਉਹ ਇੰਗਲੈਂਡ ਪਰਤਿਆ, ਉਸਨੇ ਜਾਇਦਾਦ ਦੀ ਸਹੀ ਵਰਤੋਂ ਕੀਤੀ। ਸਕੂਲ ਖੋਲ੍ਹਿਆ, ਗਰੀਬ ਬੱਚੇ ਪੜ੍ਹਨ ਲੱਗੇ। ਵਿਦਿਆਰਥੀ ਏਡੇ ਲਾਇਕ ਬਣਾ ਦਿੱਤੇ ਕਿ ਉਹ ਦੁਨੀਆ 'ਚ ਕਿਤੇ ਵੀ ਜਾ ਕੇ ਕਮਾ ਕੇ ਖਾਣ ਜੋਗੇ ਹੋ ਸਕਣ। ਇਉਂ ਆਪਣੇ ਪੈਰੀਂ ਖੜ੍ਹੇ ਹੋ ਕੇ ਆਤਮ ਨਿਰਭਰ ਹੋ ਸਕਣ। ਉਹਨਾਂ 'ਚ ਕਈ ਨੌਜਵਾਨਾਂ ਨੂੰ ਨੇਵੀ 'ਚ ਭਰਤੀ ਵੀ ਕਰਵਾਇਆ। ਇੱਦਾਂ ਮਿਹਨਤ ਅਤੇ ਸੇਵਾ ਭਾਵਨਾ ਨਾਲ ਆਪਣੀ ਜ਼ਿੰਦਗੀ ਨੂੰ ਸੁਖੀ ਅਤੇ ਆਨੰਦ ਭਰਪੂਰ ਬਣਾਇਆ। ਇਸ ਤਰ੍ਹਾਂ ਇੱਕ ਮਿਸਾਲ ਇੱਕ ਹੋਰ ਅੰਗਰੇਜ਼ ਜਾਨ ਗੂ ਦੀ ਹੈ। ਉਹ ਆਪਣੀ ਜਵਾਨੀ ਦੇ ਦਿਨੀਂ ਗਲੀਆਂ ਵਿੱਚ ਗਾ-ਗਾ ਕੇ ਭੀਖ ਮੰਗਿਆ ਕਰਦਾ ਸੀ। ਆਪਣੇ ਨਾਲ ਇੱਕ ਮਰੀਅਮ ਜਿਹਾ ਬੱਚਾ ਵੀ ਲਈ ਫਿਰਦਾ। ਪਿੱਛੇ-ਪਿੱਛੇ ਫਟੇ ਪੁਰਾਣੇ ਕੱਪੜਿਆਂ 'ਚ ਤੁਰੀ ਆਉਂਦੀ ਪਤਨੀ ਵੀ ਹੁੰਦੀ। ਇੱਦਾਂ ਬੜੇ ਦੁੱਖ ਨਾਲ ਉਸ ਦੇ ਦਿਨ ਲੰਘ ਰਹੇ ਸਨ। ਇੱਕ ਦਿਨ ਉਸ ਨੇ ਇੱਕ ਸਮਾਗਮ 'ਚ ਅਜਿਹੇ ਬੁਲਾਰੇ ਦੀ ਤਕਰੀਰ ਸੁਣੀ ਜੋ ਲੋਕਾਂ ਨੂੰ ਮਨੁੱਖ ਬਣਨ ਦੇ ਰਾਹ ਪਾ ਰਿਹਾ ਸੀ, ਰਾਹ ਦਸੇਰਾ ਬਣ ਰਿਹਾ ਸੀ। ਉਸ ਨੇ ਹਾਜ਼ਰ ਲੋਕਾਂ ਨੂੰ ਲਲਕਾਰ ਕੇ ਆਖਿਆ, ਜੇ ਤੁਸੀਂ ਮਨੁੱਖ ਹੋ ਤਾਂ ਮਨੁੱਖ ਬਣ ਕੇ ਰਹੋ। ਭੀਖ ਮੰਗ ਕੇ ਜ਼ਿੰਦਗੀ ਜੀਣਾ ਮੌਤ ਤੋਂ ਵੀ ਬਦਤਰ ਹੈ। ਇਹ ਵੀ ਕੋਈ ਜੀਵਨ ਹੈ? ਭੀਖ ਮੰਗਣ ਵਾਲਾ ਤਾਂ ਪਸ਼ੂਆਂ ਤੋਂ ਵੀ ਗਿਆ ਗੁਜ਼ਰਿਆ ਹੈ।
ਉਸ ਦੇ ਅਜਿਹੇ ਨੈਤਿਕ ਸ਼ਬਦਾਂ ਨਾਲ ਜਾਨ ਗੂ ਦੀ ਚੇਤਨਾ ਝੰਜੋੜੀ ਗਈ। ਉਸ ਨੇ ਦੂਜੇ ਦਿਨ ਹੀ ਮਿਹਨਤ ਕਰਨ ਦੀ ਧਾਰ ਲਈ। ਆਖਰ ਉਹ ਦਿਨ ਆਇਆ ਜਦ ਉਸ ਦਾ ਸੁਪਨਾ ਸਾਕਾਰ ਹੋਇਆ। ਪਰਿਵਾਰ ਖੁਸ਼ਹਾਲ ਹੋਇਆ, ਪਤਨੀ ਤੇ ਬੱਚੇ ਬਾਗੋ-ਬਾਗ। ਹੁਣ ਉਹ ਖੁਦ ਇੱਦਾਂ ਦੀਆਂ ਤਕਰੀਰਾਂ ਨਾਲ ਲੋਕ ਜਾਗਰਤੀ ਲਿਆਉਣ ਲੱਗਾ। ਜੋ ਮਨੁੱਖ ਮਾਤਰ ਦੀ ਸੇਵਾ ਕਰਦਾ ਹੈ, ਸਹਾਇਤਾ ਕਰਦਾ ਹੈ, ਉਸ ਨੂੰ ਮੋੜਵਾਂ ਫਲ ਜ਼ਰੂਰ ਮਿਲਦਾ ਹੈ। ਰੱਬ ਖੁਦ ਉਸ ਦੀ ਸਹਾਇਤਾ ਕਰਦਾ ਹੈ। ਕਿਸੇ ਔਖੀ ਘੜੀ ਸਮੇਂ ਕਿਸੇ ਨੇ ਕਿਸ ਦੀ ਕਿੱਦਾਂ ਸਹਾਇਤਾ ਕੀਤੀ, ਇੱਦਾਂ ਦੀਆਂ ਅਨੇਕਾਂ ਉਦਾਹਰਨਾਂ ਹਨ। ਅਕੇਰਾਂ ਇੱਕ ਬਿਰਧ ਮਾਈ ਰਾਹ 'ਚ ਜਾਂਦਿਆਂ ਡਿੱਗ ਪਈ, ਸੱਟਾਂ ਵੱਜੀਆਂ, ਜ਼ਖਮੀ ਹੋਈ। ਜਿਸ ਘਰ 'ਚ ਵੜੀ, ਉੱਥੇ ਦੋ ਭੈਣਾਂ ਰਹਿੰਦੀਆਂ ਸਨ। ਉਹ ਆਪ ਹੀ ਬੜੀਆਂ ਗਰੀਬ ਸਨ, ਪਰ ਜ਼ਖਮੀ ਮਾਈ ਨੂੰ ਦੇਖ ਕੇ ਦਇਆ ਆਈ। ਉਹਨਾਂ ਆਪਣੀ ਚਿੱਟੀ ਚਾਦਰ ਪਾੜ ਕੇ ਜ਼ਖਮਾਂ 'ਤੇ ਬੰਨ੍ਹਣ ਲਈ ਪੱਟੀਆਂ ਬਣਾਈਆਂ। ਘੀ ਹਲਦੀ ਦੇ ਘੋਲ ਪਿੱਛੋਂ ਪੱਟੀਆਂ ਬੰਨ੍ਹ ਦਿੱਤੀਆਂ। ਬੁੱਢੀ ਮਾਈ ਨੇ ਅਸੀਸਾਂ ਦਿੱਤੀਆਂ। ਕੀ ਕੋਈ ਉਹਨਾਂ ਭੈਣਾਂ ਦੀ ਖੁਸ਼ੀ ਦਾ ਪਾਰਾਵਾਰ ਜਾਣ ਸਕਦਾ ਹੈ? ਇਸੇ ਤਰ੍ਹਾਂ ਹੀ ਪਿਛਲੀ ਜੰਗ ਵਿੱਚ ਅਮਰੀਕਾ ਦੀ ਇੱਕ ਸਕੂਲ ਅਧਿਆਪਕਾ ਨੇ ਇੱਕ ਜ਼ਖਮੀ ਫੌਜੀ ਨੂੰ ਕਿਰਾਏ ਦਾ ਉਹ ਵਧੀਆ ਕਮਰਾ ਦੇ ਦਿੱਤਾ ਜਿਸ 'ਚ ਉਹ ਆਪ ਰਹਿੰਦੀ ਸੀ। ਆਪ ਐਵੇਂ ਜਿਹੀ ਥਾਂ 'ਤੇ ਦਿਨ ਗੁਜ਼ਾਰੇ। ਅਧਿਆਪਕਾ ਨੇ ਫੌਜੀ ਦੀ ਖੂਬ ਸੇਵਾ ਕੀਤੀ। ਸਿਪਾਹੀ ਕੁਝ ਸਮਾਂ ਆਰਾਮ ਕਰਕੇ ਅਧਿਆਪਕਾ ਸਦਕਾ ਤੰਦਰੁਸਤ ਹੋ ਕੇ ਮੁੜ ਜੰਗ 'ਚ ਕੁੱਦ ਪਿਆ। ਅਧਿਆਪਕਾ ਦੀ ਖੁਸ਼ੀ ਦਾ ਕੀ ਟਿਕਾਣਾ! ਉਸ ਆਨੰਦ ਅਤੇ ਖੁਸ਼ੀ ਦਾ ਅੰਦਾਜ਼ਾ ਉਹੀ ਸੇਵਾ ਕਰਨ ਵਾਲਾ ਹੀ ਲਾ ਸਕਦਾ ਹੈ, ਦੂਜਾ ਨਹੀਂ। ਵਾਲਟਰ ਸਕਾਟ ਨੇ ਇੱਕ ਵਾਰੀ ਕਿਹਾ ਸੀ, ਆਪਣੇ ਆਪ ਨੂੰ ਆਤਮ ਬਲੀਦਾਨ ਦੀ ਸਿੱਖਿਆ ਦਿਓ, ਤੁਸੀਂ ਅਜਿਹੇ ਕਿਸਮਤ ਘਾੜੇ ਬਣ ਜਾਓਗੇ ਕਿ ਸ਼ਾਇਦ ਕੋਈ ਖੁਦ ਰੱਬ ਨੇ ਵੀ ਨਾ ਸੋਚਿਆ ਹੋਵੇ। ਫਿਰ ਵੀ ਦੁਨੀਆ 'ਚ ਅਜਿਹੇ ਕਿੰਨੇ ਕੁ ਲੋਕ ਹਨ ਜੋ ਇੱਦਾਂ ਕੁਰਬਾਨੀਆਂ ਲਈ ਤਿਆਰ ਰਹਿੰਦੇ ਹਨ? ਇਹਨਾਂ ਛੋਟੀਆਂ-ਛੋਟੀਆਂ ਮਨੁੱਖਤਾ ਦੀਆਂ ਗੱਲਾਂ ਲਈ ਆਪਣਾ ਸਵਾਰਥ ਤਿਆਗਣ ਵਾਲੇ ਕਿੰਨੇ ਕੁ ਲੋਕ ਹਨ? ਉਹਨਾਂ ਦੇ ਤਿਆਗ ਨਾਲ ਅਨੇਕਾਂ ਲੋਕਾਂ ਦੇ ਜੀਵਨ ਵਿੱਚ ਆਸ ਦੇ ਦੀਵੇ ਜਗਮਗਾ ਸਕਦੇ ਹਨ। ਇੱਕ ਵਾਰ ਇੱਕ ਔਰਤ ਦੇ ਮੋੜ ਮੁੜਦਿਆਂ ਅੱਗੋਂ ਆਉਂਦੇ ਬੱਚੇ ਨਾਲ ਟੱਕਰ ਹੁੰਦਿਆਂ ਉਹ ਸੜਕ 'ਤੇ ਹੀ ਡਿੱਗ ਪਿਆ। ਉਹ ਖੜੋ ਗਈ ਅਤੇ ਬੱਚੇ ਤੋਂ ਮਾਫ਼ੀ ਮੰਗੀ। ਔਰਤ ਨੂੰ ਦੇਖ ਕੇ ਬੜੀ ਹੈਰਾਨੀ ਹੋਈ। ਉਸ ਬੱਚੇ ਨੇ ਸਿਰ ਤੋਂ ਟੋਪ ਉਤਾਰ ਕੇ ਔਰਤ ਦਾ ਮਾਣ ਕੀਤਾ। ਫਿਰ ਮੁਸਕਰਾ ਕੇ ਆਖਣ ਲੱਗਾ, "ਮਾਤਾ ਜੀ, ਮੱਥਾ ਟੇਕਦਾ ਹਾਂ, ਤੁਹਾਨੂੰ ਮਾਫ਼ ਕੀਤਾ। ਫਿਰ ਕਦੀ ਅਜਿਹਾ ਹੁੰਦਿਆਂ ਮੈਂ ਡਿੱਗ ਵੀ ਪਿਆ ਤਾਂ ਤੁਹਾਨੂੰ ਇੱਕ ਸ਼ਬਦ ਵੀ ਨਹੀਂ ਆਖਾਂਗਾ।" ਉਸ ਬੱਚੇ ਦੇ ਇਹ ਸ਼ਬਦ ਸੁਣ ਕੇ ਔਰਤ ਸ਼ਰਮਸ਼ਾਰ ਹੋਈ। ਉਦੋਂ ਬਾਅਦ ਔਰਤ ਚੁਕੰਨੀ ਹੋ ਕੇ ਤੁਰਨ ਲੱਗੀ। ਮਨੁੱਖੀ ਜੀਵਨ ਦੀਆਂ ਭਿਆਨਕ ਭੁੱਲਾਂ ਵਿੱਚੋਂ ਇੱਕ ਇਹ ਵੀ ਹੈ ਕਿ ਆਪਣੀਆਂ ਮੁਸਕਾਨਾਂ ਨੂੰ ਉਹ ਆਪਣੀ ਖੁਸ਼ੀ ਨੂੰ ਉਹਨਾਂ ਗੁੰਮਨਾਮ ਮਿੱਤਰਾਂ ਅਤੇ ਮੌਕਿਆਂ ਲਈ ਰਿਜ਼ਰਵ ਰੱਖ ਲੈਂਦਾ ਹੈ, ਜਿਨ੍ਹਾਂ ਦਾ ਅਜੇ ਕੋਈ ਵਜੂਦ ਨਹੀਂ। ਕਹਿਣ ਦਾ ਭਾਵ ਹੈ ਕਿ ਮਨੁੱਖ ਨੇ ਮੁਸਕਰਾਉਣਾ ਅਤੇ ਆਪਣੀ ਖੁਸ਼ੀ ਵੰਡਣਾ ਭੁਲਾ ਦਿੱਤਾ ਹੈ। ਮਨੁੱਖ ਨੂੰ ਚਾਹੀਦਾ ਹੈ ਕਿ ਮੌਕੇ ਸਿਰ ਮੁਸਕਰਾਵੇ ਤਾਂ ਸਹੀ।
ਇਸ 'ਚ ਕੋਈ ਮੁੱਲ ਨਹੀਂ ਲੱਗਦਾ, ਨਾ ਹੀ ਸਖਤ ਮਿਹਨਤ ਕਰਨੀ ਪੈਂਦੀ ਹੈ ਅਤੇ ਦੂਜਿਆਂ ਨਾਲ ਖੁਸ਼ੀਆਂ ਦਾ ਵੰਡਾਰਾ ਵੀ ਹੋ ਜਾਂਦਾ ਹੈ। ਮਹਾਨ ਚਿੰਤਕ ਨੇ ਕਿਹਾ, ਆਪਣੇ ਮੂੰਹੋਂ ਨਿਕਲੇ ਜੇ ਇੱਕ ਦੋ ਸ਼ਬਦ ਕਿਸੇ ਨੂੰ ਖੁਸ਼ੀ ਦੇ ਸਕਦੇ ਹੋਣ, ਪਰ ਤੁਸੀਂ ਉਹ ਵੀ ਨਾ ਕਰ ਸਕੋ ਤਾਂ ਤੁਹਾਥੋਂ ਵੱਧ ਕੇ ਤੁੱਛ ਹੋਰ ਕੋਈ ਨਹੀਂ। ਆਖਰ ਇਸ 'ਚ ਤੁਹਾਡਾ ਖਰਚ ਹੀ ਕੀ ਹੁੰਦਾ ਹੈ? ਇਹ ਤਾਂ ਬਸ ਇੱਕ ਜਗਦੇ ਦੀਵੇ ਨਾਲ ਦੂਜੇ ਦੀਵੇ ਨੂੰ ਬਾਲਣਾ ਹੈ। ਇਸ 'ਚ ਤੁਹਾਡਾ ਨਾ ਤੇਲ ਲੱਗੇ ਨਾ ਬੱਤੀ, ਪਰ ਦੂਜੇ ਦੇ ਘਰ ਉਜਾਲਾ ਹੋ ਜਾਂਦਾ ਹੈ। ਸਿਡਨੀ ਸਮਿਥ ਦਾ ਆਖਣਾ ਹੈ ਕਿ ਮਨੁੱਖ ਜੇ ਰੋਜ਼ ਘੱਟੋ-ਘੱਟ ਇੱਕ ਬੰਦੇ ਨੂੰ ਬਾਗੋ-ਬਾਗ ਕਰੇ ਤੇ 10 ਸਾਲ ਕਰਦਾ ਰਹੇ ਤਾਂ 3650 ਵਿਅਕਤੀਆਂ ਨੂੰ ਆਨੰਦ ਮੰਗਲ ਕਰ ਦੇਵੇਗਾ। ਬਸ ਸਮਝ ਲਓ ਕਿ ਇੱਕ ਛੋਟਾ ਜਿਹਾ ਕਸਬਾ ਉਹ ਨਿਹਾਲ ਕਰ ਚੁੱਕਿਆ ਹੈ। ਜਿਹੜਾ ਮਨੁੱਖ ਸਦਾ ਖੁਸ਼ ਰਹਿੰਦਾ ਹੈ, ਉਸ ਨੂੰ ਸਾਰੇ ਚਾਹੁੰਦੇ ਹਨ। ਕਈ ਸੱਜਣ ਆਪਣੀ ਜ਼ਿੰਦਗੀ ਦਾ ਇਹ ਨਿਯਮ ਬਣਾ ਲੈਂਦੇ ਹਨ ਕਿ ਜਿਸ ਕਿਸੇ ਨਾਲ 10 ਮਿੰਟ ਵੀ ਗੁਜ਼ਾਰ ਲੈਣ ਤਾਂ ਉਸ ਨੂੰ ਬਾਗੋ-ਬਾਗ ਕਰਨਗੇ ਹੀ। ਬੱਚਿਆਂ ਨੂੰ ਖੁਸ਼ ਰੱਖਣ ਵਿੱਚ ਆਪਣੇ ਆਪ ਨੂੰ ਖੁਸ਼ੀ ਮਿਲਦੀ ਹੈ। ਉਹਨਾਂ ਦਾ ਹੱਸਦਾ ਚਿਹਰਾ ਦੇਖ ਕੇ ਹਰੇਕ ਦੇ ਚਿਹਰੇ 'ਤੇ ਮੁਸਕਾਨ ਆ ਜਾਂਦੀ ਹੈ। ਕਈ ਕਹਿੰਦੇ ਹਨ ਕਿ ਜੋ ਵਿਅਕਤੀ ਕਿਸੇ ਬੱਚੇ ਨੂੰ ਅੱਧੇ ਘੰਟੇ ਲਈ ਵੀ ਉਸ ਦਾ ਮਨ ਪਰਚਾਵਾ ਕਰਦਾ ਹੈ, ਅਜਿਹਾ ਬੰਦਾ ਰੱਬ ਦਾ ਅਸਿਸਟੈਂਟ ਹੀ ਅਖਵਾਉਂਦਾ ਹੈ। ਮਨੁੱਖ ਜੋ ਕਿਸੇ ਨੂੰ ਖੁਸ਼ ਕਰਦਾ ਹੈ ਤਾਂ ਦੂਜੇ ਦਾ ਹੱਸਦਾ ਚਿਹਰਾ ਵੇਖ ਕੇ ਉਸ ਨੂੰ ਆਪ ਵੀ ਖੁਸ਼ੀ ਹੁੰਦੀ ਹੈ। ਇੱਕ ਉਦਾਹਰਨ ਹੈ ਪੁਰਾਣੇ ਸਮੇਂ ਦੀ। ਪੁਰਾਣੇ ਸਮੇਂ ਵਿੱਚ ਇੱਕ ਰਾਜਾ ਆਪਣੇ ਛੋਟੇ ਬੱਚੇ ਨੂੰ ਬੜਾ ਪਿਆਰ ਕਰਦਾ ਸੀ। ਉਸ ਨੂੰ ਖੁਸ਼ ਰੱਖਣ ਲਈ ਸਾਰੇ ਯਤਨ ਵਰਤਦਾ। ਇਸ ਲਈ ਰਾਜੇ ਨੂੰ ਕਈ ਝੰਜਟਾਂ 'ਚੋਂ ਵੀ ਲੰਘਣਾ ਪੈਂਦਾ, ਪਰ ਪੁੱਤਰ ਦੀ ਖੁਸ਼ੀ ਲਈ ਸਭ ਸਹਿ ਲੈਂਦਾ। ਰਾਜੇ ਦੇ ਪੁੱਤ ਨੂੰ ਘੋੜ ਸਵਾਰੀ ਲਈ ਇੱਕ ਛੋਟੀ ਜਿਹੀ ਘੋੜੀ ਦੇ ਰੱਖੀ ਸੀ। ਰਹਿਣ ਲਈ ਮਹਿਲ ਦੇ ਸੁੰਦਰ ਕਮਰਿਆਂ ਨੂੰ ਸੋਹਣੀਆਂ ਤਸਵੀਰਾਂ, ਤਰ੍ਹਾਂ-ਤਰ੍ਹਾਂ ਦੇ ਖਿਡੌਣੇ, ਵਧੀਆ ਕਿਤਾਬਾਂ, ਘਰ ਹੀ ਪੜ੍ਹਾਉਣ ਵਾਲੇ ਆਉਂਦੇ ਅਤੇ ਉਸ ਨਾਲ ਖੇਡਣ ਲਈ ਦੋਸਤਾਂ ਵਜੋਂ ਬੱਚੇ ਭੇਜੇ ਜਾਂਦੇ। ਕਹਿਣ ਦਾ ਭਾਵ ਕਿ ਪੈਸੇ ਨਾਲ ਜੋ ਵੀ ਹੀਲਾ ਹੋ ਸਕਦਾ ਸੀ, ਰਾਜੇ ਨੇ ਜੁਟਾਇਆ, ਪਰ ਫਿਰ ਵੀ ਰਾਜਕੁਮਾਰ ਦਾ ਚਿਹਰਾ ਗੁਲਾਬ ਵਾਂਗ ਨਾ ਖਿੜ ਸਕਿਆ। ਚਿਹਰੇ 'ਤੇ ਸਦਾ ਉਦਾਸੀ ਛਾਈ ਰਹਿੰਦੀ। ਰਾਜਕੁਮਾਰ ਡਰਿਆ-ਡਰਿਆ ਜਿਹਾ ਰਹਿੰਦਾ। ਰਾਜਕੁਮਾਰ ਜੋ ਵੀ ਚੀਜ਼ ਦੇਖਦਾ, ਕੋਲ ਨਾ ਹੁੰਦੀ ਤਾਂ ਉਸ ਦੀ ਮੰਗ ਕਰਦਾ। ਰਾਜਾ ਤੁਰੰਤ ਲਿਆਉਂਦਾ, ਉਸ ਦੀ ਹਰ ਜਿੱਦ ਪੂਰੀ ਕਰਦਾ। ਪਰ ਲੱਖਾਂ ਕੋਸ਼ਿਸ਼ਾਂ ਦੇ ਹੁੰਦਿਆਂ ਵੀ ਬੱਚੇ ਦੇ ਚਿਹਰੇ 'ਤੇ ਮੁਸਕਾਨ ਨਾ ਫੈਲ ਸਕੀ। ਸੰਜੋਗਾਂ ਦੀ ਗੱਲ, ਇੱਕ ਦਿਨ ਰਾਜ ਦਰਬਾਰ ਵਿੱਚ ਜਾਦੂਗਰ ਆ ਗਿਆ। ਬੱਚੇ ਨੂੰ ਖੁਸ਼ ਕਰਨ ਲਈ ਰਾਜੇ ਨੇ ਜਾਦੂਗਰ ਨੂੰ ਤਮਾਸ਼ਾ ਦਿਖਾਉਣ ਲਈ ਬੁਲਾ ਲਿਆ। ਜਾਦੂਗਰ ਨੇ ਰਾਜਕੁਮਾਰ ਦੀ ਸਾਰੀ ਦਸ਼ਾ ਸਮਝੀ। ਜਾਦੂਗਰ ਨੇ ਰਾਜੇ ਨੂੰ ਆਖਿਆ, "ਮਹਾਰਾਜ, ਮੈਂ ਤੁਹਾਡੇ ਬੱਚੇ ਦੀ ਸਾਰੀ ਉਦਾਸੀ ਦੂਰ ਕਰ ਸਕਦਾ ਹਾਂ। ਹੁਕਮ ਕਰੋ, ਇਸ ਦੇ ਚਿਹਰੇ 'ਤੇ ਖੁਸ਼ੀ ਦੇ ਫੁੱਲ ਖਿੜਨਗੇ। ਇਸ ਦੀ ਸਾਰੀ ਨਿਰਾਸ਼ਾ ਦੂਰ ਹੋ ਜਾਵੇਗੀ, ਪਰ ਇਸ ਲਈ ਭਾਰੀ ਕੀਮਤ ਚੁਕਾਉਣੀ ਪਵੇਗੀ। ਉਹ ਕੀਮਤ ਮੈਂ ਪੇਸ਼ਗੀ ਲਵਾਂਗਾ।"
"ਠੀਕ ਹੈ, ਜੋ ਮੰਗੇਂਗਾ ਉਹੀ ਦੇਵਾਂਗਾ," ਰਾਜੇ ਨੇ ਖੁਸ਼ ਹੋ ਕੇ ਕਿਹਾ। ਜਾਦੂਗਰ ਨੇ ਆਪਣੀ ਮੰਗ ਰੱਖੀ। ਰਾਜੇ ਨੇ ਪੂਰੀ ਕਰਦਿਆਂ ਸਕਿੰਟ ਵੀ ਨਾ ਲਾਇਆ। ਜਾਦੂਗਰ ਰਾਜਕੁਮਾਰ ਨੂੰ ਇਕਾਂਤ ਕਮਰੇ ਵਿੱਚ ਲੈ ਗਿਆ। ਇੱਕ ਕਾਗਜ਼ 'ਤੇ ਕਿਸੇ ਚਿੱਟੀ ਵਸਤੂ ਨਾਲ ਕੁਝ ਲਿਖਿਆ। ਰਾਜਕੁਮਾਰ ਨੂੰ ਉਹ ਕਾਗਜ਼ ਦਿੰਦਾ ਬੋਲਿਆ, "ਆਹ ਲੈ ਮੋਮਬੱਤੀ, ਇਸ ਨੂੰ ਬਾਲ ਕੇ ਕਾਗਜ਼ ਦੇ ਹੇਠਾਂ ਰੱਖੀਂ। ਉਸ ਚਾਨਣ 'ਚ ਕਾਗਜ਼ 'ਚ ਕੁਝ ਅੱਖਰ ਉੱਭਰਨਗੇ, ਉਹਨਾਂ ਨੂੰ ਪੜ੍ਹੀਂ।" ਇਹ ਕਹਿ ਕੇ ਜਾਦੂਗਰ ਕਮਰੇ 'ਚੋਂ ਬਾਹਰ ਆ ਗਿਆ। ਰਾਜਕੁਮਾਰ ਨੇ ਜਾਦੂਗਰ ਦੇ ਦੱਸੇ ਅਨੁਸਾਰ ਕੀਤਾ। ਰਾਜਕੁਮਾਰ ਨੇ ਕਾਗਜ਼ 'ਤੇ ਲਿਖਿਆ ਪੜ੍ਹਿਆ। ਉਹ ਸ਼ਬਦ ਸਨ, "ਹਰ ਰੋਜ਼ ਕਿਸੇ ਇੱਕ ਵਿਅਕਤੀ ਦੀ ਮਦਦ ਕਰੋ।" ਰਾਜਕੁਮਾਰ ਨੂੰ ਇਹ ਸੁਝਾਅ ਜਚ ਗਿਆ। ਲਿਖੇ ਅਨੁਸਾਰ ਕਰਨ ਲੱਗਾ। ਕੁਝ ਦਿਨਾਂ ਪਿੱਛੋਂ ਇਹ ਪਤਾ ਲੱਗਾ ਕਿ ਸਾਰੇ ਰਾਜ 'ਚ ਸਭ ਤੋਂ ਵੱਧ ਖੁਸ਼ ਬਾਲਕ ਰਾਜਕੁਮਾਰ ਹੀ ਹੈ। ਸੋ ਖੁਸ਼ੀ ਉਹ ਗਹਿਣਾ ਹੈ ਜਿਸ 'ਚ ਛੋਟੇ-ਛੋਟੇ ਹੀਰੇ ਮੋਤੀ ਜੜੇ ਹੁੰਦੇ ਹਨ। ਦਿਆਲਤਾ, ਭਰੱਪਣ, ਦੂਜੇ ਦਾ ਮਨ ਸਮਝਣਾ, ਹਮਦਰਦੀ, ਸਵਾਰਥ ਤੋਂ ਰਹਿਤ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਉਣਾ, ਆਲੋਚਨਾ ਨਾ ਕਰਨਾ, ਦੂਜੇ ਦੇ ਦੋਸ਼ ਨਾ ਉਛਾਲਣੇ, ਖੁੱਲ੍ਹਦਿਲੀ, ਕਿਰਪਾਲੂ ਹੋਣਾ। ਅਜਿਹੀਆਂ ਨਿੱਕੀਆਂ-ਨਿੱਕੀਆਂ ਬਹੁਤ ਜ਼ੇਵਰੀਆਂ ਹਨ। ਰਾਤੀਂ ਸੌਣ ਲੱਗਿਆਂ ਜੇ ਇਹਨਾਂ 'ਤੇ ਵਿਚਾਰ ਕਰੀਏ ਤਾਂ ਵੇਖਾਂਗੇ ਕਿ ਲੰਘ ਗਏ ਆਨੰਦਮਈ ਦਿਨਾਂ ਦਾ ਇਹੀ ਤਾਂ ਭੇਤ ਹੈ। ਜੇ ਸਾਲ ਭਰ ਕੋਈ ਮਹਾਨ ਕੰਮ ਕਰੇ ਅਤੇ ਉਹ ਇਹਨਾਂ ਕੰਮਾਂ ਨਾਲ ਉਸ ਦੀ ਤੁਲਨਾ ਕਰੇ ਤਾਂ ਉਸ ਤੁਲਨਾ ਵਿੱਚ ਉਹ ਮਹਾਨ ਕੰਮ ਨਿਗੂਣਾ ਹੀ ਜਾਪੇਗਾ। ਸਾਡੀ ਜ਼ਿੰਦਗੀ ਇਹਨਾਂ ਛੋਟੇ-ਛੋਟੇ ਪਲਾਂ ਅਤੇ ਲੋੜਾਂ ਨਾਲ ਬਣੀ ਹੈ। ਛੋਟੀਆਂ-ਛੋਟੀਆਂ ਚੀਜ਼ਾਂ, ਮਹੱਤਵ ਰਹਿਤ ਘਟਨਾਵਾਂ, ਅਜਿਹੇ ਛੋਟੇ ਅਨੁਭਵ ਜੋ ਅਗਲੇ ਦਿਨ ਹੀ ਭੁੱਲ ਜਾਣ, ਇਹਨਾਂ ਸਾਰਿਆਂ ਦਾ ਮੇਲ ਹੀ ਜੀਵਨ ਬਣਦਾ ਹੈ। ਅਤੇ ਇਸ ਜ਼ਿੰਦਗੀ ਵਿੱਚ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਨੂੰ ਵੀ ਮਿਲੋ, ਉਸ ਨਾਲ ਭਲਾਈ ਦਾ ਇੱਕ ਕਾਰਜ ਜ਼ਰੂਰ ਕਰੋ। ਜਿੱਥੇ ਹਮਦਰਦੀ ਦੀ ਲੋੜ ਹੈ, ਜ਼ਰੂਰ ਪ੍ਰਗਟਾਓ। ਪਰਖਣ ਦੀ ਯੋਗਤਾ ਅਤੇ ਥੋੜ੍ਹਾ ਜਿਹਾ ਕੰਮ ਸਲੀਕਾ, ਇਹੀਓ ਤਾਂ ਜ਼ਿੰਦਗੀ ਬਣਾਉਣ ਲਈ ਸਾਨੂੰ ਚਾਹੀਦਾ। ਅੱਗੇ ਦਿੱਤੀ ਜਾ ਰਹੀ ਉਦਾਹਰਨ ਨਾਲ ਇਹ ਗੱਲ ਵਧੇਰੇ ਸਪਸ਼ਟ ਹੋ ਜਾਂਦੀ ਹੈ। ਇੱਕ ਔਰਤ ਆਪਣੇ ਬਾਪ ਨੂੰ ਰੇਲ ਗੱਡੀ ਰਾਹੀਂ ਕਿਤੇ ਲਿਜਾ ਰਹੀ ਸੀ। ਬਾਪ ਬਜ਼ੁਰਗ ਹੋਣ ਦੇ ਨਾਲ ਦਿਮਾਗੀ ਵਿਗਾੜ ਵਾਲਾ ਮਰੀਜ਼ ਵੀ ਸੀ। ਗੱਡੀ ਆਪਣੇ ਚੱਲ ਹੀ ਜਾ ਰਹੀ ਸੀ। ਅਚਾਨਕ ਬਿਰਧ ਨੂੰ ਖੌਰੇ ਕੀ ਸੁੱਝਿਆ, ਉਸ ਨੂੰ ਗੱਡੀਓਂ ਬਾਹਰ ਜਾਣ ਦੀ ਇੱਛਾ ਹੋਈ। ਉਹ ਉੱਚੀ ਚੀਕਿਆ, "ਗੱਡੀ ਰੋਕੋ, ਗੱਡੀ ਰੋਕੋ!" ਉਸ ਦੀ ਧੀ ਉਸ ਨੂੰ ਸੰਭਾਲਣ ਦਾ ਯਤਨ ਕਰ ਰਹੀ ਸੀ, ਪਰ ਬਿਰਧ ਛਟਪਟਾਈ ਜਾਵੇ। ਬੜੀ ਪਰੇਸ਼ਾਨ ਹੋ ਰਹੀ ਸੀ। ਉਸ ਵੇਲੇ ਤੀਵੀਂ ਨੇ ਵੇਖਿਆ ਕਿ ਸਾਹਮਣੇ ਵਾਲੀ ਸੀਟ 'ਤੇ ਬੈਠਾ ਇੱਕ ਆਦਮੀ ਅਖ਼ਬਾਰ ਪੜ੍ਹਦਾ ਚੋਰ ਅੱਖੀਂ ਉਸ ਨੂੰ ਵੇਖ ਰਿਹਾ ਹੈ। ਨਜ਼ਰਾਂ ਮਿਲਦਿਆਂ ਹੀ ਉਹ ਉੱਠਿਆ ਅਤੇ ਤੀਵੀਂ ਕੋਲ ਆ ਕੇ ਕਹਿਣ ਲੱਗਾ, "ਦੱਸੋ, ਮੈਂ ਤੁਹਾਡੀ ਕਿਵੇਂ ਮਦਦ ਕਰਾਂ?" ਤੀਵੀਂ ਨੇ ਸਾਰੀ ਹਾਲਤ ਦੱਸ ਦਿੱਤੀ। ਉਹ ਪੁੱਛਣ ਲੱਗਾ, "ਪਿਤਾ ਜੀ ਦਾ ਨਾਂ ਕੀ ਹੈ?" ਤੀਵੀਂ ਨੇ ਦੱਸ ਦਿੱਤਾ ਅਤੇ ਫਿਰ ਉਹ ਉਸ ਨੂੰ ਸੰਭਾਲਣ ਲੱਗੀ। ਉਹ ਆਦਮੀ ਬਜ਼ੁਰਗ ਨੇੜੇ ਜਾ ਕੇ ਨਾਂ ਲੈ ਕੇ ਆਖਣ ਲੱਗਾ, ਹੁਣ ਤੁਹਾਡੀ ਸਿਹਤ ਕਿਵੇਂ ਐ?" ਇਹ ਕਹਿ ਕੇ ਬਿਰਧ ਨਾਲ ਹੱਥ ਮਿਲਾਇਆ। ਉਹ ਬੰਦਾ ਬਿਰਧ ਕੋਲ ਹੀ ਬੈਠ ਗਿਆ ਗੱਪ-ਸ਼ੱਪ ਮਾਰਨ। ਬਿਰਧ ਵੀ ਗੱਲੀਂ ਖੁੱਭ ਗਿਆ ਤੇ ਪਹਿਲਾ ਰੌਲਕ-ਝੌਲਾ ਭੁੱਲ ਹੀ ਗਿਆ। ਆਪਣੇ ਸਟੇਸ਼ਨ ਤੱਕ ਪਹੁੰਚਦਿਆਂ ਸਮਾਂ ਲੰਘ ਗਿਆ। ਉਸ ਨੇ ਪਿਓ-ਧੀ ਨੂੰ ਸਟੇਸ਼ਨ 'ਤੇ ਉਤਰਨ 'ਚ ਵੀ ਮਦਦ ਕੀਤੀ। ਸਮਾਨ ਕਾਰ 'ਚ ਰਖਵਾਇਆ। ਤੀਵੀਂ ਨੂੰ ਆਖਣ ਲੱਗਾ, "ਹੁਣ ਬੇਫ਼ਿਕਰ ਹੋ ਕੇ ਜਾਓ, ਪਿਤਾ ਜੀ ਨਾਰਮਲ ਹੋ ਗਏ ਹਨ।" ਜਦੋਂ ਗੱਡੀ ਤੁਰਨ ਲੱਗੀ ਤਾਂ ਤੀਵੀਂ ਨੂੰ ਖ਼ਿਆਲ ਆਇਆ ਕਿ ਸ਼ਸ਼ੋਪੰਜ 'ਚ ਉਸ ਮਦਦਗਾਰ ਦਾ ਨਾਂ ਵੀ ਨਾ ਪੁੱਛ ਸਕੀ ਧੰਨਵਾਦ ਕਰਨ ਲਈ। ਤੀਵੀਂ ਨੇ ਮਾਫ਼ੀ ਮੰਗਦਿਆਂ ਆਖਿਆ, "ਤੁਹਾਡਾ ਬਹੁਤ-ਬਹੁਤ ਧੰਨਵਾਦ।" ਪਰ ਗੱਲ ਇਹ ਨਹੀਂ, ਸਗੋਂ ਹਕੀਕਤ ਇਹ ਹੈ ਕਿ ਉਸ ਬੰਦੇ ਨੇ ਔਰਤ ਦੀ ਜੋ ਮਦਦ ਕੀਤੀ, ਬਿਨਾਂ ਕਿਸੇ ਲੋਭ ਸਵਾਰਥ ਦੇ। ਜਦ ਤੱਕ ਤੀਵੀਂ ਨੇ ਆਪ ਨਹੀਂ ਪੁੱਛਿਆ, ਉਹ ਬੰਦਾ ਆਪਣੇ ਬਾਰੇ ਦੱਸਣੋਂ ਖਾਮੋਸ਼ ਰਿਹਾ। ਉਸ ਨੇ ਪਿਓ-ਧੀ ਦੀ ਮਦਦ ਕਰਕੇ ਰੱਬ ਵੱਲੋਂ ਦਿੱਤੀ ਡਿਊਟੀ ਹੀ ਨਿਭਾਈ ਸੀ। ਸਾਡੇ ਸ਼ਾਸਤਰਾਂ 'ਚ ਤਦੇ ਬਿਆਨਿਆ ਗਿਆ ਹੈ ਕਿ ਨਦੀਆਂ ਦੂਜਿਆਂ ਨੂੰ ਸੁੱਖ ਦੇਣ ਵਿੱਚ ਹੀ ਵਗਦੀਆਂ ਹਨ, ਖੇਤ ਲਹਿਲਹਾਉਂਦੇ ਹਨ, ਪੀਣ ਨੂੰ ਪਾਣੀ ਮਿਲਦਾ ਹੈ, ਬਿਜਲੀ ਬਣਦੀ ਹੈ। ਇਹ ਸੱਚ ਹੀ ਹੈ, ਨਦੀ ਦੂਜਿਆਂ ਦੇ ਭਲੇ ਲਈ ਹੀ ਵਗਣੀ ਸ਼ੁਰੂ ਹੋ ਕੇ ਸਮੁੰਦਰ 'ਚ ਜਾ ਮਿਲਦੀ ਹੈ। ਇਸ ਵਿੱਚ ਭਲਾ ਨਦੀ ਦਾ ਆਪਣਾ ਕੀ ਸਵਾਰਥ? ਏਦਾਂ ਹੀ ਰੁੱਖ ਦੂਜਿਆਂ ਲਈ ਵਧਦੇ ਫੁੱਲਦੇ ਹਨ। ਕੁਦਰਤ ਦੇ ਸਾਰੇ ਅਮਲ ਪਰਉਪਕਾਰ ਲਈ ਵਰਤਦੇ ਹਨ। ਮਨੁੱਖ ਨੂੰ ਕੁਦਰਤ ਤੋਂ ਘੱਟੋ-ਘੱਟ ਇੰਨੀ ਤਾਂ ਅਕਲ ਲੈਣੀ ਹੀ ਚਾਹੀਦੀ ਹੈ। ਜਿਸ ਵਿਅਕਤੀ 'ਚ ਮਿਠਾਸ, ਉਤਸ਼ਾਹ, ਜਿਗਰਾ, ਆਸ਼ਾਵਾਦ ਅਤੇ ਖੁਸ਼ੀ, ਇਹ ਸਾਰੇ ਗੁਣ ਹੈਗੇ ਆ ਅਤੇ ਜੇ ਉਸ ਨੂੰ ਇਹਨਾਂ ਗੁਣਾਂ ਦੀ ਮਹੱਤਤਾ ਦਾ ਵੀ ਪਤਾ ਹੋਵੇ ਅਤੇ ਉਹ ਇਹਨਾਂ ਗੁਣਾਂ ਦੀ ਪਰਉਪਕਾਰ ਲਈ ਵਰਤੋਂ ਕਰੇ, ਤਾਂ ਉਸ ਵਿਅਕਤੀ ਦੀ ਸਮਾਜ ਵਿੱਚ ਕਿੰਨੀ ਬੱਲੇ-ਬੱਲੇ ਹੋਵੇਗੀ, ਕਹਿਣਾ ਔਖਾ ਨਹੀਂ। ਜੋ ਵਿਅਕਤੀ ਇੱਦਾਂ ਦੇ ਹੁੰਦੇ ਹਨ, ਮਹਾਨ ਅਖਵਾਉਂਦੇ ਹਨ। ਅਜਿਹੇ ਵਿਅਕਤੀ ਕੰਮ ਆਰੰਭਦਿਆਂ ਹੀ ਮੁਸਕਰਾਹਟਾਂ ਵੰਡਦੇ ਹਨ, ਜੋ ਉਹਨਾਂ ਅਤੇ ਦੂਜਿਆਂ ਵਿੱਚ ਵੀ ਜੀਵਨ ਸ਼ਕਤੀ ਭਰ ਦਿੰਦੀ ਹੈ। ਇਸ ਵਿਅਕਤੀ ਨੂੰ ਰੱਬ ਵੱਲੋਂ ਬਖਸ਼ਿਆ ਵਰਦਾਨ ਹੀ ਹੁੰਦਾ ਹੈ। ਜਿਵੇਂ ਫੁੱਲ ਖਿੜਿਆ ਰਹਿੰਦਾ ਹੈ, ਫੁੱਲਾਂ ਦਾ ਹਾਰ ਸੁਹਾਂਦਾ ਹੈ, ਉੱਦਾਂ ਹੀ ਲੋਕਾਂ ਦੇ ਦਿਲ ਵੀ ਖਿੜੇ ਰਹਿੰਦੇ ਹਨ। ਫੁੱਲ ਹਰੇਕ ਉਮਰ ਅਤੇ ਵਰਗ ਦੇ ਮਨੁੱਖ ਨੂੰ ਭੇਟ ਕੀਤੇ ਜਾ ਸਕਦੇ ਹਨ। ਜਿਵੇਂ ਹੀ ਖੁਸ਼ੀ ਪਰੂਤੇ ਦਿਲ, ਦਇਆ ਪਰੂਤੇ ਕੰਮ ਹਮੇਸ਼ਾ ਹੀ ਸਾਰਿਆਂ ਨਾਲ ਹੀ ਕੀਤੇ ਜਾ ਸਕਦੇ ਹਨ। ਉਸ 'ਚ ਗਰੀਬ ਅਮੀਰ ਦਾ ਵੰਡ ਵੰਡੇਵਾਂ ਨਹੀਂ ਸ਼ੋਭਦਾ। ਸੇਵਾ ਜਾਂ ਭਲਾਈ ਹਰੇਕ ਨਾਲ ਕੀਤੀ ਜਾ ਸਕਦੀ ਹੈ ਅਤੇ ਕਰਨੀ ਚਾਹੀਦੀ ਹੈ। ਜਿਹੜਾ ਮਨੁੱਖ ਪਰਉਪਕਾਰ 'ਚ ਆਪਣੀ ਜ਼ਿੰਦਗੀ ਲਾ ਦਿੰਦਾ ਹੈ, ਉਹ ਮਰ ਕੇ ਵੀ ਅਮਰ ਹੋ ਜਾਂਦਾ ਹੈ। ਜੋ ਲੋਕ ਇੱਦਾਂ ਆਪਣੇ ਮਹਾਨ ਗੁਣਾਂ ਦੀਆਂ ਯਾਦਾਂ ਛੱਡ ਜਾਂਦੇ ਹਨ, ਉਹ ਲੋਕਾਂ ਨੂੰ ਕਦੇ ਨਹੀਂ ਭੁੱਲਦੀਆਂ। ਕਿਸੇ ਤਰ੍ਹਾਂ ਦੇ ਹਨੇਰੀ ਤੂਫਾਨ ਵਿੱਚ ਵੀ ਧੁੰਦਲੀਆਂ ਨਹੀਂ ਹੁੰਦੀਆਂ। ਤੁਸੀਂ ਜਿਸ 'ਤੇ ਵੀ ਦਇਆ ਕਰਦੇ ਹੋ, ਆਪਣਾ ਨਾਂ ਮਿਹਰ ਦੀ ਕਿਤਾਬ 'ਚ ਲਿਖਤੀ ਤੌਰ 'ਤੇ ਅਮਰ ਕਰ ਜਾਂਦੇ ਹੋ।
ਮਨੁੱਖ ਦੇ ਪਵਿੱਤਰ ਕਾਰਜ ਇਸ ਸੰਸਾਰ ਵਿੱਚ ਉਸੇ ਤਰ੍ਹਾਂ ਛਪਦੇ ਰਹਿੰਦੇ ਹਨ, ਜਿਵੇਂ ਸੂਰਜ, ਚੰਦ, ਤਾਰੇ ਅਸਮਾਨ ਵਿੱਚ ਚਮਕਦੇ ਹਨ। ਮਨੁੱਖ ਦੀ ਜ਼ਿੰਦਗੀ ਸੰਜਮ ਭਰਪੂਰ ਅਤੇ ਸਾਵੀਂ ਹੋਣੀ ਚਾਹੀਦੀ ਹੈ। ਆਰਾਮ ਨਹੀਂ, ਐਸ਼ੋ ਇਸ਼ਰਤ ਨਹੀਂ, ਖੁਸ਼ੀ ਉਛਾਲ ਨਹੀਂ, ਬਸ ਦਿਲ ਵਿੱਚ ਸਿਰਫ ਮਨੁੱਖੀ ਧਾਰਨਾ ਹੋਵੇ। ਕੁਦਰਤ ਵੀ ਅਜਿਹਿਆਂ ਦਾ ਸਾਥ ਦਿੰਦੀ ਹੈ। ਸਨਮਾਨ ਦੇ ਬਿਨਾਂ ਮਨੁੱਖ ਦੀ ਕੋਈ ਵੀ ਕਾਮਯਾਬੀ ਕਿਸੇ ਵੀ ਗਿਣਤੀ ਵਿੱਚ ਨਹੀਂ ਆਉਂਦੀ। ਆਤਮਾ ਦੀ ਪਵਿੱਤਰਤਾ ਬਿਨਾਂ ਕੋਈ ਸੁੱਖ ਨਹੀਂ। ਸਿਰਫ ਨਿੱਜ ਲਈ ਭੋਗੀ ਜ਼ਿੰਦਗੀ ਕੋਈ ਮਾਰਕਾ ਨਹੀਂ ਬਣਦੀ। ਇਸੇ ਲਈ ਕਿਹਾ ਗਿਆ ਹੈ, ਮਨੁੱਖੀ ਜਨਮ ਪਰਉਪਕਾਰ ਲਈ ਹੀ ਹੈ। ਮਨੁੱਖ ਲਈ ਜ਼ਰੂਰੀ ਨਹੀਂ ਕਮਾ ਕੇ ਜੋੜੀ ਬੇਅੰਤ ਦੌਲਤ ਦੀਆਂ ਪ੍ਰਦਰਸ਼ਨੀਆਂ ਲਾਉਂਦਾ ਫਿਰੇ, ਪਰ ਜ਼ਰੂਰੀ ਹੈ ਤੁਹਾਡਾ ਨਿਰਛਲ ਸਲੂਕ, ਇਮਾਨਦਾਰੀ ਅਤੇ ਦੂਜਿਆਂ ਲਈ ਤੁਹਾਡੀ ਕੰਮ 'ਚ ਆਉਣ ਦੀ ਲੋੜ। ਤੁਸੀਂ ਜਿੱਥੇ ਕਿਤੇ ਵੀ ਜਾਓ, ਉੱਥੇ ਹੀ ਖੁਸ਼ੀ ਅਤੇ ਭਲਾਈ ਵੰਡੋ। ਇੱਦਾਂ ਆਪਣੀ ਜ਼ਿੰਦਗੀ ਨੂੰ ਇੱਕ ਵਰਦਾਨ ਸਿੱਧ ਕਰੋ। ਜਿਹੜੇ ਮਨੁੱਖ ਆਪੇ ਤੋਂ ਪ੍ਰਸੰਨ ਨਹੀਂ, ਉਹਨਾਂ ਦਾ ਕਿਤੇ ਹੋਰ ਜਾ ਕੇ ਖੁਸ਼ੀ ਲੱਭਣਾ ਬੇਕਾਰ ਹੀ ਹੈ। ਉਹੀ ਮਨੁੱਖ ਇਸ ਸੰਸਾਰ ਵਿੱਚ ਸੁਖੀ ਹਨ ਜੋ ਸੰਸਾਰ ਦੇ ਅਸੂਲਾਂ ਦੀ ਉਲੰਘਣਾ ਨਹੀਂ ਕਰਦਾ, ਜੋ ਕੁਦਰਤ ਦੇ ਨਿਯਮਾਂ ਦਾ ਸਤਿਕਾਰ ਕਰਦਾ, ਰੱਬ ਦੀ ਰੌਸ਼ਨੀ ਨੂੰ ਵੀ ਲਗਾਤਾਰ ਮਾਣਦਾ ਹੈ। ਜਿਸ ਦੀ ਜ਼ਿੰਦਗੀ ਇੱਦਾਂ ਦੀ ਹੈ, ਉਹ ਜ਼ਰੂਰ ਹੀ ਆਪਣੀ ਅੰਦਰਲੀ ਆਨੰਦਮਈ ਹੋਂਦ ਦਾ ਅਨੁਭਵ ਕਰਦਾ ਹੈ। ਹਰੇਕ ਪਵਿੱਤਰ ਅਤੇ ਸਿਹਤਮੰਦ ਵਿਚਾਰ, ਹਰੇਕ ਮਹਾਨ ਖੋਜ, ਅਜਿਹੀ ਖੋਜ ਜੋ ਸੱਚ ਅਤੇ ਪਰਉਪਕਾਰ ਲਈ ਹੋਵੇ, ਜ਼ਿੰਦਗੀ ਨੂੰ ਉੱਚੇ ਪੱਧਰ ਤੇ ਲੈ ਜਾਣ ਵਾਲੀ ਹਰੇਕ ਉਮੰਗ, ਹਰੇਕ ਚੰਗਾ ਉਦੇਸ਼ ਅਤੇ ਹਰੇਕ ਬੇਗਰਜ਼ ਕੋਸ਼ਿਸ਼, ਇਹ ਸਭ ਮਨੁੱਖ ਦੀ ਆਤਮਾ ਨੂੰ ਪਕੇਰਿਆਂ ਕਰਦੇ ਹਨ। ਮਨੁੱਖ ਦਾ ਜੀਵਨ ਬੇਹੱਦ ਆਨੰਦਮਈ ਹੋ ਜਾਂਦਾ ਹੈ ਅਤੇ ਬਹੁਤ ਹੀ ਸੁਹਾਵਣਾ। ਇਹ ਹੀ ਉਹ ਗੁਣ ਹਨ ਜਿਨ੍ਹਾਂ ਨਾਲ ਮਨੁੱਖ ਅੰਦਰੋਂ ਆਤਮ ਭਰੋਸਾ ਉੱਭਰਦਾ ਹੈ, ਉਸ ਵਿੱਚ ਰੱਬੀ ਸ਼ਕਤੀਆਂ ਉੱਭਰਦੀਆਂ ਹਨ। ਇਸੇ ਕਾਰਨ ਉਸ ਵਿੱਚ ਬੇਹੱਦ ਖੁਸ਼ੀ ਪਸਰਨ ਲੱਗਦੀ ਹੈ। ਅਜਿਹੀ ਖੁਸ਼ੀ ਜੋ ਸੁਨਹਿਰੀ ਅਤੇ ਸਵਰਗ ਵਰਗੀ ਹੁੰਦੀ ਹੈ। ਇਸ ਨੂੰ ਮਹਾਨ ਵਿਦਵਾਨਾਂ ਅਤੇ ਪੁਰਾਣੇ ਗ੍ਰੰਥਕਾਰਾਂ ਨੇ ਆਤਮਾ ਦਾ ਸਵਰਗ ਆਖਿਆ ਹੈ। ਇਸ ਲਈ ਕੇਰਾ ਹਾਈਡਨ ਨੇ ਕਾਰਪਾਨੀ ਨੂੰ ਕਿਹਾ ਸੀ, ਜਦ ਮੈਂ ਰੱਬ ਬਾਰੇ ਵਿਚਾਰਦਾ ਹਾਂ, ਪਰਮਾਤਮਾ ਦੀ ਹੋਂਦ ਚਿਤਵਦਾ ਹਾਂ, ਉਸ ਵੇਲੇ ਮੇਰਾ ਦਿਲ ਖੁਸ਼ੀ ਨਾਲ ਡੁੱਲ-ਡੁੱਲ ਪੈਂਦਾ ਹੈ ਕਿ ਮੇਰੀ ਲੇਖਣੀ ਨਾਲ ਅਚਾਨਕ ਰੱਬ ਦਾ ਸੰਗੀਤ ਵੱਜਣ ਲੱਗਦਾ ਹੈ। ਖੁਸ਼ੀ ਹੀ ਵਾਹਿਗੁਰੂ 'ਚ ਭਰੋਸਾ, ਉਸ ਦੀ ਮਿਹਰ ਦੀ ਲੋਚਾ, ਹਰ ਵੇਲੇ ਕਿਸੇ ਦੀ ਮਦਦ ਲਈ ਤਿਆਰ ਦੀ ਭਾਵਨਾ ਮਨੁੱਖ ਨੂੰ ਉਸ ਦੀ ਝੋਲੀ ਵਿੱਚ ਉਹ ਸਾਰਾ ਕੁਝ ਪਾ ਦਿੰਦੀਆਂ ਹਨ, ਜਿਹੜੀਆਂ ਉਸ ਨੇ ਕਦੇ ਚਿਤਵੀਆਂ ਵੀ ਨਹੀਂ ਹੁੰਦੀਆਂ। ਮਨੁੱਖ ਦੀ ਇਹ ਪ੍ਰਾਪਤੀ ਉਸ ਦੀ ਜ਼ਿੰਦਗੀ ਨੂੰ ਆਨੰਦਮਈ ਬਣਾ ਦਿੰਦੀ ਹੈ ਅਤੇ ਜਦੋਂ ਇਨਸਾਨ ਦੂਜਿਆਂ ਨੂੰ ਬਾਗੋ-ਬਾਗ ਕਰਦਾ ਹੈ, ਤਾਂ ਉਹ ਰੱਬ ਨੂੰ ਹੀ ਖੁਸ਼ ਕਰ ਰਿਹਾ ਹੁੰਦਾ ਹੈ। ਇਸ ਲਈ ਸਾਡੇ ਸੰਤਾਂ ਵਿਦਵਾਨਾਂ ਨੇ ਫਰਮਾਇਆ ਹੈ, ਦਇਆ ਧਰਮ ਦਾ ਮੂਲ ਹੈ, ਪਾਪ ਭੂਲ ਅਭਿਮਾਨ, ਤੁਲਸੀ ਦਇਆ ਨਾ ਛੋੜੀਏ, ਜਬ ਤੱਕ ਤਨ ਮੇ ਪ੍ਰਾਨ। ਧੰਨਵਾਦ।